ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ। ਸੋ ਬਹੁਤ ਵਧੀਆ ਆਫਰ ਲੈ ਕੇ ਆਏ ਇਸ ਵਾਰ। ਸੋ ਇਹ ਆਫਰ ਵੀ ਦੋਸਤੋ 31 ਦਸੰਬਰ ਤੱਕ ਆਫਰ ਰਹਿਣ ਵਾਲੀ ਆ। ਸੋ ਇਸ ਆਫਰ ਦਾ ਵੀ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਸੋ ਆਫਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ Surfexcel ਆ 1 ਕਿਲੋ ਵਾਲਾ, Surfexcel 1 ਕਿਲੋ ਵਾਲਾ ਵਾ। ਕੋਈ ਵੀ ਗਾਹਕ ਆਪਣੇ ਕੋਲੇ 31 ਦਸੰਬਰ ਤੱਕ ਆਪਣੇ ਕੋਲ ਇਹ Surfexcel ਦਾ ਇੱਕ ਪੈਕਟ ਲੈਂਦਾ, 1 ਕਿਲੋ ਦਾ ਇੱਕ ਪੈਕਟ ਆ, ਇਹਦੇ ਨਾਲ ਇੱਕ 10 MRP ਵਾਲਾ ਇੱਕ ਪੈਕਟ ਬਿਲਕੁਲ ਫ੍ਰੀ ਆ। 1 ਕਿਲੋ Surfexcel ਦੇ ਨਾਲ ਇੱਕ 10 MRP ਵਾਲਾ Surfexcel ਦਾ ਪੈਕਟ ਬਿਲਕੁਲ ਫ੍ਰੀ ਆ। ਸੋ ਇਹ ਆਫਰ ਦਾ ਵੀ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਇਹ ਆਫਰ 31 ਦਸੰਬਰ ਤੱਕ ਰਹੇਗੀ। ਸੋ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹੋਰਾਂ ਦੋਸਤਾਂ ਮਿੱਤਰਾਂ ਦਾ ਵੀ ਫਾਇਦਾ ਹੋ ਸਕੇ। ਤੇ ਇਹੋ ਜਿਹੀਆਂ ਨਵੀਆਂ ਅਪਡੇਟਾਂ ਦੇ ਲੈਣ ਦੇ ਲਈ ਤੁਸੀਂ ਆਪਣੇ ਇਸ ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।